ਕੀ ਨਾ ਵੀਰੇ?
ਵੀਰ ਜੀ, ਮੇਰਾ ਨਾਂ ਸੋਨੂ ਆ, ਪਿੰਡ ਈਸਾਪੁਰ।
ਕਿੱਥੇ ਰਹਿੰਦੇ ਹੋ? ਕਿਹੜੀ ਸੱਟ ਲੱਗੀ, ਕੀ ਕਾਰਨ ਕੀ ਹੋਇਆ?
ਸੱਟ ਆਪਾਂ ਰਾਤੀ ਚਾਰ ਭਰਾ ਬੈਠੇ ਹਾਂ ਵੀ ਜਿਹਨੇ ਚਲੋ ਸੱਟ ਲਾਈ ਉਹਦਾ ਇੱਕ ਛੋਟਾ ਭਰਾ ਬੈਠਾ ਸੀ, ਉਹਦੇ ਨਾਲ ਮੇਰੀ ਬਹਿਸਬਾਜ਼ੀ ਚੱਲਣ ਡਈ ਸੀ ਤੇ ਵੱਡਾ ਆਇਆ ਰੱਜਿਆ ਸੀ ਸ਼ਰਾਬ ਨਾਲ, ਨਾ ਤਾਂ ਉਹਦੇ ਨਾਲ ਕੋਈ ਲੈਣਾ ਨਾ ਦੇਣਾ ਮੇਰਾ ਕੋਈ ਨਹੀਂ ਸੀ। ਉਹ ਆਇਆ ਵਾ ਘਰੋਂ ਤੇ ਚਲੋ ਗੱਲਾਂ ਬਾਤਾਂ ਕਰਦਾ ਕਰਦਾ ਆਪਾਂ ਉਹਨਾਂ ਦੀ ਗਲੀ 'ਚ ਚਲ ਗਏ ਆ ਤੇ ਸਹਿ ਨਾਲ ਸਾਰੇ ਜਾਣੇ ਟੱਬਰ ਨਿਕਲ ਆਇਆ ਵਾ, ਜਿੰਨੇ ਵੀ ਤਿੰਨ ਚਾਰ ਜਣੇ ਸੀ ਉਹ। ਉਹਨੇ ਕੱਢੀ ਕਿਰਪਾਨ ਘਰੋਂ, ਪੁੱਛਿਆ ਨਹੀਂ ਕਿਛਿਆ ਨਹੀਂ, ਪੈਂਦੇ ਲੈਂਦੇ ਕਿਰਪਾਨ ਸਿਰ 'ਚ ਮਾਰਤੀ ਆ ਤੇ ਜਿਹੜਾ ਉਹਦਾ ਵੱਡਾ ਭਰਾ ਵਾ ਉਹਨੇ ਲਾ ਕੇ ਸੋਟਾ ਮਾਰ ਦਿੱਤਾ ਵਾ ਤੇ ਦੋ ਜਾਣੇ ਸੀ, ਉਹਨਾਂ ਕਿਰਪਾਨ ਫੜੀ ਵੀ ਆ, ਫੜਦਿਆਂ ਫੜਦਿਆਂ ਉਹਨੇ ਚਿਰ 'ਚ ਮੈਂ ਡਿੱਗ ਪਿਆ ਵਾਂ। ਉਹ ਇਹੋ ਇੱਕੋ ਗੱਲ ਹੀ ਕਰੀ ਗਿਆ ਕਿ ਇਹਨੂੰ ਮੈਂ ਹੁਣ ਛੱਡਣਾ ਨਹੀਂ, ਕਿ ਖਤਮ ਕਰ ਹੀ ਦੇਣਾ ਵਾ। ਵੀ ਉਹ ਤਾਂ ਮੈਨੂੰ ਮਾਰਨ ਤੇ ਤੁਲਿਆ ਸੀ ਵੀ ਚਲੋ ਕਿਸਮਤ ਚੰਗੀ, ਲਾਗੋਂ ਗਲੀ ਵਾਲਿਆਂ ਬਚਾ ਦਿੱਤਾ ਵਾ।
ਕਿੱਥੇ ਕਿੱਥੇ ਲੱਗੀ ਸੱਟ?
ਮੇਰੇ ਸਿਰ 'ਚ ਕਿਰਪਾਨ ਵੱਜੀ ਜੇ, ਬਾਰਾਂ ਟੰਕੇ ਲੱਗੇ ਆ ਤੇ ਲੱਕ 'ਚ ਉਹਨੇ ਸੋਟਾ ਮਾਰਿਆ ਜੇ।
ਕੋਈ ਪੁਰਾਣੀ ਗੱਲਬਾਤ ਹੈਗੀ ਉਹਦਾ?
ਨਹੀਂ, ਕੋਈ ਪੁਰਾਣੀ ਗੱਲਬਾਤ ਨਹੀਂ ਗਈ।
ਕੀ ਗੱਲਬਾਤ ਕੀ ਹੋਈ? ਸ਼ਰਾਬ ਪੀਣ ਨਾਲ ਹੋਈ?
ਨਹੀਂ, ਸ਼ਰਾਬ ਤੇ ਮੈਂ ਪੀਂਦਾ ਨਹੀਂ, ਮੈਂ ਤੇ ਦਰਬਾਰ ਤੇ ਸੇਵਾ ਕਰਦਾ ਤੇ ਸ਼ਰਾਬ ਦੇ ਤੇ ਲਾਗੇ ਮੈਂ ਜਾਂਦਾ ਹੀ ਨਹੀਂ ਆ। ਉਹ ਰੱਜਿਆ ਸੀ ਸ਼ਰਾਬ ਨਾਲ।
ਇਹ ਕਾਰਨ ਕੀ ਕੋਈ ਝਗੜੇ ਦਾ ਕਾਰਨ ਕੀ ਹੋਇਆ, ਕੁਝ ਪਤਾ ਲੱਗਾ?
ਕਾਰਨ ਕੋਈ ਨਹੀਂ, ਆਪਾਂ ਚਾਰ ਭਰਾ ਬੈਠੇ ਆ, ਬਸ ਆਪਾਂ ਵੀ ਗੱਲਾਂ ਬਾਤਾਂ ਡਏ ਕਰਨ, ਜਿਸ ਤਰ੍ਹਾਂ ਗੱਲਾਂ ਬਾਤਾਂ ਕਰੀਦੀਆਂ ਵਾ।
ਹਾਸਾ ਮਜ਼ਾਕ 'ਚ ਹੋਇਆ ਵਾ?
ਹਾਂਜੀ, ਹਾਸੇ ਮਜ਼ਾਕ ਜੀ, ਪਰ ਉਹਨੇ ਕਿਰਪਾਨ ਨਾਲ ਉਹਨੇ ਗੁੱਸੇ 'ਚ ਹੀ ਮਾਰੀ ਆ, ਪਰ ਆਪਾਂ ਤੇ ਚਲੋ ਹਾਸੇ ਮਜ਼ਾਕ 'ਚ ਹੀ ਬੈਠੇ ਆ।
ਉਹ ਜਾਣਦਾ ਤੁਹਾਨੂੰ ਪਹਿਲਾਂ?
ਹਾਂਜੀ, ਜਾਣਦਾ, ਸਾਡੇ ਵੀ ਮਗਰ ਗਲੀ 'ਚ ਰਹਿੰਦਾ ਵਾ ਜੀ।
ਅੱਛਾ, ਹੁਣ ਕੰਪਲੇਂਟ ਲਿਖਾਈ ਪੁਲਿਸ?
ਹਾਂਜੀ। ਹਾਂਜੀ, ਉਹ ਰਾਤੀ ਗਿਆਰਾਂ ਵਜੇ ਦੀ ਲਿਖਾਈ ਜੇ ਤੇ ਉਹਦੀ ਕੋਈ ਕਾਰਵਾਈ ਨਹੀਂ ਜੇ ਤੱਕ ਚੱਲਣ ਡਈ।
ਕੀ ਮੰਗ ਕੀ ਕਰਦੇ ਹੋ?
ਮੰਗ ਸਾਨੂੰ ਇਨਸਾਫ ਚਾਹੀਦਾ ਵਾ ਵੀ ਸਾਡਾ ਤੇ ਚਲੋ ਸਿਰ ਪਾਟਾ ਵਾ।
ਹੂੰ।
ਰਾਤੀ ਸਰਪੰਚ ਆਇਆ ਵਾ, ਉਹਨੇ ਵੀ ਕੋਈ ਪੁੱਛਿਆ ਗਿੱਛਿਆ ਨਹੀਂ, ਉਹ ਵੀ ਮੱਤ ਉਹਦੀ ਕਰਦਾ ਵਾ ਵੀ ਜਿੰਨੇ ਕੋਈ ਗੁਨਾਹ ਕੀਤਾ ਵਾ।
ਕੀ ਸਮਝ ਤੁਸੀਂ ਮਾੜੇ ਹੋ, ਗਰੀਬ ਹੋ, ਤਾਂ ਨਹੀਂ ਤੁਹਾਡੀ ਕੋਈ ਸੁਣਵਾਈ ਹੁੰਦੀ?
ਬਿਲਕੁਲ ਜੀ, ਅਸੀਂ ਗਰੀਬ ਆ, ਦਿਹਾੜੀਦਾਰ ਬੰਦੇ ਆ, ਸਾਡੀ ਤਾਂ ਸੁਣਵਾਈ ਨਹੀਂ ਕੋਈ ਵੀ ਹੁੰਦੀ।
ਹੂੰ।
ਇਸ ਕ-
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਤੁਸੀਂ ਪ੍ਰਸ਼ਾਸਨ?
ਕਾਰਵਾਈ ਇਹੋ, ਸਾਨੂੰ ਇਨਸਾਫ ਚਾਹੀਦਾ ਵਾ।
ਹੂੰ। ਕੋਈ ਮੌਕੇ ਤੇ ਕੋਈ ਪੁਲਿਸ ਅਧਿਕਾਰੀ ਆਇਆ ਸੀ ਜਦੋਂ ਕੋਈ ਹੋਇਆ?
ਕੋਈ ਨਹੀਂ ਆਇਆ। ਅਸੀਂ ਰਾਤੀ ਗਿਆਰਾਂ ਵਜੇ ਗਏ ਆ ਥਾਣੇ। ਮੈਂ ਕਿਹਾ ਭਾਜੀ ਵੀ ਇਦਾਂ ਸਾਡੇ ਲੜਾਈ ਚੱਲਣ ਡਈ ਆ ਪਿੰਡ ਤੇ ਤੁਸੀਂ ਜਾ ਕੇ ਚਲੋ ਮਾੜਾ ਫੇਰਾ ਮਾਰੋ। ਉਹ ਆਂਦੇ ਸਾਡੇ ਕੋਲ ਕੋਈ ਨਾ ਕੋਈ ਲਿਆ ਕੇ ਦਿਓ ਸਾਨੂੰ ਦਰਖਾਸਤ, ਨਾ ਤੁਸੀਂ ਟੈਪ ਕਰਾਈ ਆ ਤੇ ਅਸੀਂ ਕਿਸ ਤਰ੍ਹਾਂ ਚੱਲ ਜਾਈਏ।
ਹੂੰ। ਹੂੰ।
ਮੈਂ ਕਿਹਾ ਤੁਸੀਂ ਮਾੜਾ ਜਿਹਾ ਇੱਕ ਵਾਰੀ ਚੱਕਰ ਹੀ ਮਾਰੋ, ਕੋਈ ਨਹੀਂ ਗਿਆ।
ਹੂੰ।
ਵੀ ਮੈਂ ਇਹਨੂੰ ਆਂਦੇ ਵੀ ਤੁਸੀਂ ਦਾਖਲ ਹੋ ਜਾ ਕੇ। ਮੈਂ ਕਿਹਾ ਮੈਂ ਦਾਖਲ ਕਿਸ ਤਰ੍ਹਾਂ ਹੋ ਜਾ, ਤੁਸੀਂ ਜਾ ਕੇ ਕਾਰਵਾਈ ਕਰੋ ਪਿੰਡ ਤੇ, ਮੈਂ ਦਾਖਲ ਹੋ ਜਾਣਾ ਵਾ।
ਜਿਹੜੀ ਕੋਈ ਇਹਨੇ ਕਿਰਪਾਨ ਵਗੈਰਾ ਮਾਰੀ, ਕੋਈ ਵੀਡੀਓ ਵਗੈਰਾ ਹੈਗੀ ਕੋਈ?
ਨਹੀਂ, ਉਸ ਚੀਜ਼ ਦੀ ਵੀਡੀਓ ਨਹੀਂ, ਸਾਨੂੰ ਪਤਾ ਹੀ ਨਹੀਂ, ਸਾਡੇ ਹੱਥ 'ਚ ਕੋਈ ਚੀਜ਼ ਹੀ ਨਹੀਂ ਤੇ ਸਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ।
ਤੁਸੀਂ ਇਕੱਲੇ ਗਏ ਸੀ?
ਹਾਂਜੀ, ਮੈਂ ਇਕੱਲਾ ਹਾਂ ਤੇ ਨਾਲ ਮੇਰੇ ਭਰਾ ਸੀ ਛੋਟਾ, ਤੇ ਉਹ ਚਲੋ ਲਾਗੋਂ ਚਾਚੇ ਤਾਏ 'ਚ ਮੁੰਡਾ ਸੀ ਤੇ ਉਹਨੇ ਚਲੋ ਬਚਾਇਆ ਵਾ, ਉਹਨੇ ਕਿਰਪਾਨ ਫੜੀ ਆ, ਫੜਦਿਆਂ ਫੜਦਿਆਂ ਪਰ ਵੱਜ ਗਈ ਇਹ ਕਿਰਪਾਨ।
ਸਮਝਦੇ ਅਗਰ ਉਹ ਨਾ ਤੁਹਾਡੇ ਭਰਾ ਹੋਰ ਹੁੰਦੇ ਤੇ ਇਹਨਾਂ ਨੇ ਤੁਹਾਨੂੰ ਜਾਨੋਂ ਮਾਰ।
ਹਾਂਜੀ, ਇਹਨੇ ਮੈਨੂੰ ਮਾਰ ਦੇਣਾ ਸੀ ਰਾਤੀ ਜੀ। ਅਜੇ ਵੀ ਮੈਨੂੰ ਇਹਦੇ ਕੋਲ ਖਤਰਾ ਹੀ ਹੈ ਜੀ। ਆਂਦਾ ਕਿ ਜਿੱਦਾਂ ਲਲਕਾਰਾ ਮਾਰ ਕੇ ਆਇਆ ਵੀ ਆਂਦਾ ਫੜ ਲਓ ਇਹਨੂੰ, ਹੁਣ ਜਾਨ ਨਹੀਂ ਦੇਣਾ ਸੀ ਸੁੱਕਾ ਜੀ। ਹਾਂਜੀ।
ਮੇਰਾ ਨਾਂ ਨੀਲਮ ਜੀ।
ਅੱਜ ਇਹਨਾਂ ਦੇ ਸੱਟ ਸੱਟ ਲੱਗੀ ਤੁਹਾਡੇ ਨੂੰ?
ਹਾਂਜੀ, ਸੱਟ ਮੇਰਾ ਹਸਬੈਂਡ ਲੱਗਦਾ ਜੀ।
ਕੀ ਗੱਲਬਾਤ ਹੋਈ?
ਕੀ ਗੱਲ ਕੀ ਹੋਈ?
ਹਾਂਜੀ, ਉਹ ਤਾਂ ਦੇ ਪਤਾ ਨਹੀਂ ਸਾਨੂੰ, ਮੈਂ ਤੇ ਘਰੇ ਸੀ, ਮੈਨੂੰ ਇਸ ਗੱਲ ਦਾ ਕੋਈ ਗੱਲਬਾਤ ਨਹੀਂ। ਮੈਨੂੰ ਕਿਸੇ ਦਾ ਸੁਨਾਹ ਆਇਆ ਤੇ ਮੈਂ ਭੱਜੀ ਗਈ। ਮੈਂ ਜਦੋਂ ਇਹਨਾਂ ਨੂੰ ਵੇਖਿਆ ਵਾ ਤੇ ਇਹ ਪੂਰੇ ਲਹੂ ਲੁਹਾਨ ਹੋਏ ਸੀ, ਇਹਨਾਂ ਨੂੰ ਕੋਈ ਪਤਾ ਨਹੀਂ ਹੈਗਾ। ਤੇ ਮੈਂ ਸਰਪੰਚ ਜੀ ਉੱਥੇ ਆਏ ਸੀ, ਸਾਰੇ ਆਏ ਸੀ, ਸਾਡੀ ਕਿਸੇ ਨੇ ਨਹੀਂ ਕੋਈ ਗੱਲਬਾਤ ਕੀਤੀ ਆ। ਇਹ ਹੁੰਦਾ ਵੀ ਸਾਨੂੰ ਕੋਈ ਗੱਲਬਾਤ ਕਰਦਾ ਵਾ, ਕੋਈ ਦੱਸਦਾ ਵਾ ਭਈ ਹਾਂ ਜੀ, ਸਾਰਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਤੇ ਕੱਲ੍ਹ ਕੀ ਅੱਜ ਜਿੱਦਾਂ ਉਹਦਾ ਸਿਰ ਪਾੜਿਆ ਵਾ ਤੇ ਕੱਲ੍ਹ ਕੀ ਉਹਨਾਂ ਦੀ ਜਾਨ ਵੀ ਜਾ ਸਕਦੀ ਸੀ ਵੀਰ ਜੀ, ਜਾ ਸਕਦੀ ਸੀ ਨਾ, ਉਹਦੀ ਜਾਨ ਵੀ ਜਾ ਸਕਦੀ ਸੀ ਕੱਲ੍ਹ ਕੀ। ਅਗਰ ਇਹਦੀ ਇਹਨੂੰ ਕੋਈ ਚਾਰ ਪੰਜ ਭਰਾ ਨਾ, ਅਗਰ ਕੱਲ੍ਹ ਕੀ ਇਹਨਾਂ ਨੂੰ ਕੋਈ ਮਾਰ ਦਿੱਤਾ ਵਾ ਤੇ ਉਹ ਕੋਈ ਜ਼ਿੰਮੇਵਾਰੀ ਇਸ ਚੀਜ਼ ਦੀ ਲੈ ਸਕਦੇ ਆ? ਹਾਂਜੀ, ਕੋਈ ਵੀ ਉਹਦੀ ਸਪੋਰਟ ਕਰਦਾ ਵਾ ਤੇ ਸਾਨੂੰ ਦੱਸ ਦੇਣ, ਸਾਨੂੰ ਜ਼ਿੰਮੇਵਾਰੀ ਲਿਖ ਦੇਣ।
ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਸਾਨੂੰ ਇਨਸਾਫ ਚਾਹੀਦਾ, ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ।
ਪੁਲਿਸ ਨੇ ਕੋਈ ਕਾ- ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਹਾਂਜੀ।
ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਹਾਂਜੀ ਹਾਂਜੀ, ਕੀਤੀ ਜੀ।
ਕੋਈ ਪੁਲਿਸ ਆਈ ਕੋਈ ਮੌਕੇ ਤੇ, ਕੋਈ ਕਾਰਵਾਈ ਕੀਤੀ?
ਨਹੀਂ ਨਹੀਂ ਨਹੀਂ, ਕੋਈ ਕਾਰਵਾਈ ਨਹੀਂ ਹੋਈ।
ਕਿਸ ਤਰ੍ਹਾਂ ਦੀ ਕਾਰਵਾਈ ਕਰਦੇ?
ਕੱਲ ਗਿਆਰਾਂ ਵਜੇ ਦੇ ਆਏ ਹਾਂ ਆਪਾਂ ਇੱਥੇ ਹਸਪੀਟਲ ਦੇ ਵਿੱਚ। ਸਾਨੂੰ ਵਧੀਆ ਕਾਰਵਾਈ ਚਾਹੀਦੀ ਕਿ ਸਾਨੂੰ ਇੱਦਾਂ ਚਾਹੀਦਾ ਕਿ ਜਿੱਦਾਂ ਇਹਦਾ ਸਿਰ ਪਾੜ ਦਿੱਤਾ ਵਾ ਤੇ ਪੁਲਿਸ ਨੂੰ ਚਾਹੀਦਾ ਸੀ ਉਸੇ ਵੇਲੇ ਇਹਨਾਂ ਨੂੰ ਚੁੱਕ ਚੱਕ ਕੇ ਇੱਧਰ ਲਿਆਉਣਾ, ਆਪਣੀ ਕਾਰਵਾਈ ਸ਼ੁਰੂ ਕਰਨੀ ਚਾਹੀਦੀ ਸੀ ਉਹਨਾਂ ਨੇ।
ਠੀਕ ਹੈ।
ਪਰ ਉਹਨਾਂ ਨੇ ਆਪਣੀ ਕਾਰਵਾਈ ਸ਼ੁਰੂ ਨਹੀਂ ਕੀਤੀ। ਕਿਉਂ? ਕਿਹਦੇ ਵਾਸਤੇ? ਆਪਾਂ ਗਰੀਬ ਆ, ਇਸ ਵਾਸਤੇ। ਅਗਰ ਸਾਡੇ ਕੋਲ ਵੀ ਕੋਈ ਕੈਸ਼ ਹੁੰਦਾ ਸੀ, ਵੱਧ ਹੁੰਦਾ ਸੀ, ਆਪਾਂ ਕਮਿਸ਼ਨਾਂ ਦੇ ਕੇ ਕਾਰਵਾਈ ਅਹ, ਜਲਦ ਛੇਤੀ ਤੋਂ ਛੇਤੀ ਕਰਦੇ ਹਾਂ। ਹਾਂ, ਕਿਉਂਕਿ ਆਪਾਂ ਗਰੀਬ ਆ, ਕੱਲ੍ਹ ਕੀ ਸਾਨੂੰ ਕਿਸੇ ਦਾ ਕੀ ਭਰੋਸਾ, ਅੱਜ ਕੀ ਕਿਸੇ ਨੇ ਕਿਰਪਾਨ ਮਾਰੀ ਆ, ਕੱਲ੍ਹ ਕੀ ਸਾਨੂੰ ਕੋਈ ਰਾਤ ਮਾਰ ਕੇ ਸੁੱਟ ਜੂਗਾ।
ਤੇ ਤੁਹਾਨੂੰ ਹੁਣ ਵੀ ਖਤਰਾ ਹੈਗਾ ਉਹਨਾਂ ਤੋਂ?
ਹਾਂਜੀ।